ਸਰਕਾਰ ਦਾ ਨਾਰਾ ਹੈ ਬੇਟੀ ਬਚਾਓ ਬੇਟੀ ਪੜਾਓ, ਪਰ ਹੁਣ ਜਿਨ੍ਹਾਂ ਦੇ ਉੱਤੇ ਬੇਟੀਆਂ ਬਚਾਉਣ ਦਾ ਜ਼ਿੰਮਾ ਹੈ, ਜਿਨ੍ਹਾਂ ਦੇ ਮੋਢਿਆਂ ਤੇ ਜਾਨ ਮਾਲ ਦੀ ਰਖਵਾਲੀ ਦਾ ਜ਼ਿੰਮਾ ਹੈ, ਜੇਕਰ ਉਹੀ ਭਕਸ਼ਕ ਬਣ ਜਾਣਗੇ ਤਾਂ ਬੇਟੀਆਂ ਕਿਸ ਤਰ੍ਹਾਂ ਪੜ੍ਹਨਗੀਆਂ? ਇਹ ਸਭ ਤੋਂ ਵੱਡਾ ਸਵਾਲ ਖੜਾ ਹੋਇਆ। ਮਾਮਲਾ ਫਿਰੋਜ਼ਪੁਰ ਦੇ ਕਸਬਾ ਗੁਰੂ ਹਰਸਹਾਏ ਰੇਲਵੇ ਬਸਤੀ ਦਾ ਹੈ, ਜਿੱਥੋਂ ਦਾ ਰਹਿਣ ਵਾਲਾ ਇੱਕ ਮੁਸਲਿਮ ਪਰਿਵਾਰ ਹੋਰ ਕਿਸੇ ਤੋਂ ਨਹੀਂ ਬਲਕਿ ਦੋ ਵਿਅਕਤੀ ਮਨਚਲੇ ਇੱਕ ਪੁਲਿਸ ਦੀ ਗੁੰਡਾਗਰਦੀ ਤੋਂ ਪਰੇਸ਼ਾਨ ਹੋ ਕੇ ਘਰ ਦੇ ਵਿੱਚ ਹੀ ਕੈਦ ਹੋਣ ਨੂੰ ਮਜਬੂਰ ਹੋਇਆ ਪਿਆ। ਗੁਰੂ ਹਰਸਹਾਏ ਦੀ ਰਹਿਣ ਵਾਲੀ ਇਹ ਮਹਿਲਾ, ਜਿਸ ਦਾ ਨਾਮ ਗੁੱਡੀ ਹੈ, ਇਸ ਦੀਆਂ ਤਿੰਨ ਧੀਆਂ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਮੰਦਬੁੱਧੀ ਹੈ ਤੇ ਦੋ ਬੱਚੀਆਂ, ਇੱਕ ਦੀ ਉਮਰ 13 ਸਾਲ ਅਤੇ ਦੂਸਰੀ 19 ਸਾਲ ਦੀ ਹੈ ਅਤੇ ਦੋਨੋਂ ਬੱਚੀਆਂ ਸਕੂਲ ਦੇ ਵਿੱਚ ਪੜ੍ਹਦੀਆਂ ਨੇ, ਪਰ ਹੁਣ ਪਿਛਲੇ ਕੁਝ ਦਿਨਾਂ ਤੋਂ ਸਕੂਲ ਨਹੀਂ ਜਾ ਪਾ ਰਹੀਆਂ ਅਤੇ ਖੌਫ ਦੇ ਸਾਏ ਦੇ ਵਿੱਚ ਘਰ ਦੇ ਅੰਦਰ ਹੀ ਬੰਦ ਹੋ ਕੇ ਜੀਣ ਨੂੰ ਮਜਬੂਰ ਹੋ ਪਈਆਂ ਨੇ।
ਕਿੰਨੀ ਉਮਰ ਹੈ ਤੁਹਾਡੀ?
13।
13 ਸਾਲ ਹੈ?
ਹਾਂਜੀ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
7th।
ਤੇ ਕੀ ਗੱਲਬਾਤ ਹੋਈ ਹੈ?
ਮੈਂ ਜਦੋਂ ਵੀ ਸਕੂਲ ਜਾਂਦੀ ਆ ਨਾ, ਤੇ ਜੀਆ ਲਾਲ ਤੇ ਪ੍ਰਵੀਨ ਮੈਨੂੰ ਨਾ ਰਾਸਤੇ ਤੇ ਰੋਕ ਕੇ ਉੱਥੇ ਖੜੇ ਰਹਿੰਦੇ ਨੇ ਤੇ ਮੇਰੇ ਨਾਲ ਛੇੜਛਾੜ ਕਰਦੇ ਨੇ ਤੇ ਮੈਨੂੰ ਕਹਿੰਦੇ ਨੇ 500 ਰੁਪਇਆ ਲੈ ਲਓ ਤੇ ਸਾਡੇ ਕੁਆਟਰ ਤੇ ਆਇਆ।
ਜੀਆ ਲਾਲ ਕੀ ਕਰਦਾ?
ਜੀਆ ਲਾਲ ਪੁਲਿਸ ਤੇ ਲੱਗਾ ਹੈ।
ਪੁਲਿਸ ਮੁਲਾਜ਼ਮ ਹੈ?
ਹਾਂਜੀ।
ਤੇ ਕਿਸ ਤਰ੍ਹਾਂ ਦੀ ਹਰਕਤਾਂ ਕਰਦਾ ਹੈ?
ਉਹ ਗੱਲਾਂ ਨੂੰ ਟੱਚ ਕਰਦਾ ਤੇ ਗੁਪਤ ਤੰਦਾਂ ਤੇ ਹੱਥ ਲਾਉਂਦਾ ਹੈ ਤੇ ਐਵੇਂ ਕਹਿੰਦਾ ਰਿਲੇਸ਼ਨ ਬਣਾਓ, ਇਹ ਉਹ, ਮਤਲਬ ਵਾਧੂ ਗੰਦੀ ਗੰਦੀ ਗੱਲਾਂ ਕਰਦਾ ਤੇ ਮੈਨੂੰ ਰੋਕ ਰੋਕ ਕੇ ਨਾ ਪਰੇਸ਼ਾਨ ਕਰਦਾ, ਬਾਰ-ਬਾਰ ਮੈਨੂੰ ਇੱਧਰ ਉੱਧਰ ਟੱਚ ਕਰਦਾ ਤੇ ਬਾਰ-ਬਾਰ ਮੈਨੂੰ ਇੱਕ ਹੀ ਗੱਲ ਕਹਿੰਦਾ, ਮੇਰੇ ਨਾਲ ਲਵ ਕਰ ਲੈ, ਇਹ ਉਹ ਬੜਾ ਕੁਝ ਬੋਲਦਾ। ਤੇ ਮਤਲਬ ਇਹੀ ਗੱਲ ਕਰਕੇ ਅਸੀਂ ਮੰਮੀ ਨੂੰ ਦੱਸਿਆ ਸੀ ਤੇ ਸਾਡੀ ਤੇ ਮੰਮੀ ਨੇ ਉਹਨਾਂ ਦੇ ਘਰੇ ਗਏ ਕਹਿਣ ਤੇ ਉਹ ਸਾਡੇ ਗਲ ਪੈ ਗਏ ਸੀਗੇ।
ਕੀ ਤੁਹਾਡਾ ਕਾਰਵਾਈ ਕਿਉਂ ਨਹੀਂ ਹੋ ਰਹੀ? ਕੋਈ ਜਾਤੀ ਤੋਂ?
ਅਸੀਂ ਮੁਸਲਿਮ ਆ ਨਾ, ਸਾਡੀ ਤਾਂ ਕੋਈ ਕਾਰਵਾਈ ਨਹੀਂ ਹੁੰਦੀ ਪਈ ਤੇ ਨਾਲੇ ਜੀਆ ਲਾਲ ਕਹਿੰਦਾ ਤੁਸੀਂ ਤਾਂ ਮੁਸਲਿਮ ਹੋ, ਤੁਹਾਡੇ ਨਾਲ ਤਾਂ ਕੋਈ ਵੀ ਨਹੀਂ ਖੜੇਗਾ, ਤੇ ਤਾਂ ਹੀ ਇੰਨੀ ਗੱਲ ਹੀ ਹੋਈ ਹੈ। ਤੇ ਉਹ ਕਹਿੰਦਾ ਤੁਹਾਡੇ ਨਾਲ
ਭੇਦਭਾਵ ਰੱਖਦੇ ਨੇ ਤੁਹਾਡੇ ਨਾਲ, ਜਾਤੀ ਨਾਲ ਭੇਦਭਾਵ ਰੱਖਦੇ ਨੇ?
ਹਾਂ, ਜਾਤੀ ਨਾਲ ਭੇਦਭਾਵ ਰੱਖਦਾ ਹੈ ਤੇ ਕਹਿੰਦਾ ਤੁਸੀਂ ਤਾਂ ਮੁਸਲਿਮ ਹੋ, ਤੁਹਾਡਾ ਇੱਥੇ ਕੌਣ ਹੈਗਾ ਹੈ, ਸਾਡਾ ਵਾਧੂ ਚੱਲਦਾ ਹੈ, ਮੇਰੀ ਵਾਧੂ ਚੱਲਦੀ, ਤੁਹਾਡੀ ਤਾਂ ਕੋਈ ਸੁਣੇਗਾ ਨਹੀਂ ਇੱਥੇ, ਮੈਂ ਤਾਂ ਪੁਲਿਸ ਵਾਲਾ, ਮੇਰਾ ਤਾਂ ਕੋਈ ਕੁਛ ਵਿਗਾੜ ਨਹੀਂ ਸਕਦਾ, ਤੁਹਾਡਾ ਤਾਂ ਐਵੇਂ ਮਤਲਬ ਹੈਗਾ ਹੈ ਸਾਡਾ।
500 ਰੁਪਏ ਕਿੱਥੇ ਦਿੰਦਾ ਤੁਹਾਨੂੰ, ਕਿਹੜੀ ਜਗ੍ਹਾ ਤੇ?
ਮੇਰੇ ਰਾਸਤੇ ਤੇ।
ਰਸਤੇ 'ਚ?
ਰਾਸਤੇ ਤੇ ਖੜਾ ਉਹ ਪਹਿਲਾਂ ਆਲਰੇਡੀ ਉਹ ਖੜਾ ਰਹਿੰਦਾ ਰਾਸਤੇ ਤੇ।
ਸਕੂਲ ਦੇ ਟਾਈਮ ਤੁਹਾਡੇ?
ਹਾਂ, ਸਕੂਲ ਦੇ ਟਾਈਮ ਤੇ ਖੜਾ ਰਹਿੰਦਾ ਹੈ ਉਹ।
ਜਦੋਂ ਜਾਂਦੇ, ਜਦੋਂ ਆਉਂਦੇ?
ਹਾਂ, ਆਂਦੀ ਆ ਜਦੋਂ ਜਾਂਦੀ ਆ।
ਅੱਛਾ, ਕੀ ਕਹਿੰਦਾ, ਮੇਰੇ ਕਮਰੇ 'ਚ ਆਓ?
ਹਾਂ, ਉਹ ਕਹਿੰਦਾ 500 ਰੁਪਏ ਲੈ ਲਓ, ਮੇਰੇ ਕਮਰੇ 'ਚ ਆਇਓ।
ਹੂੰ ਹੂੰ
ਐਵੇਂ ਬੋਲਦਾ ਇਹ ਜੀਆ ਲਾਲ ਤੇ ਪ੍ਰਵੀਨ।
ਅੱਛਾ।
ਰੋਕ ਕੇ ਐਵੇਂ ਐਵੇਂ ਬੋਲਦੇ ਨੇ।
ਤੇ ਜਦੋਂ ਰੋਕਦੇ ਤੁਸੀਂ ਕੀ ਗੱਲਬਾਤ ਹੁੰਦੀ?
ਰੋਕਦੇ ਨੇ ਨਾ ਤਾਂ ਸਾਨੂੰ ਇਹੀ ਕਹਿੰਦੇ ਨੇ ਦੋਵੇਂ ਜਣੇ, ਜੀਆ ਲਾਲ ਤੇ ਪ੍ਰਵੀਨ, ਮੇਰੇ ਨਾਲ ਰਿਲੇਸ਼ਨ ਬਣਾ ਲਓ, ਮੇਰੇ ਨਾਲ ਇਹ ਉਹ, ਮਤਲਬ ਕਿ ਮੇਰੇ ਕੁਆਟਰ ਤੇ ਆ ਜਾਓ, ਮੈਂ ਤੁਹਾਨੂੰ ਪੈਸੇ ਦੇਵਾਂਗਾ, ਐਵੇਂ ਐਵੇਂ ਤੇ ਐਵੇਂ ਕਹਿੰਦੇ ਕਹਿੰਦੇ।
ਪਰਿਵਾਰ ਨੇ ਰੋਕਿਆ ਤੇ ਕੀ ਗੱਲਬਾਤ ਹੋਈ ਫਿਰ?
ਪਰਿਵਾਰ ਨੇ ਰੋਕਿਆ ਤੇ ਉਹਨਾਂ ਨੇ ਸਾਡੇ ਗਾਲ ਪੈ ਗਏ ਸੀਗੇ।
ਕਿਹਨੂੰ ਕੁੱਟਿਆ?
ਮੇਰੀ ਪੂਰੀ ਫੈਮਿਲੀ ਨੂੰ ਕੁੱਟਿਆ, ਮੈਨੂੰ ਕੁੱਟਿਆ ਤੇ ਸਾਨੂੰ ਕਿਸੇ ਘਰੋਂ ਘਸੀੜ ਕੇ ਸਾਨੂੰ ਲੈਣਾ ਤੇ ਲੈ ਗਈ ਤੇ ਉੱਥੇ ਸਾਨੂੰ ਵੱਟਿਆਂ ਨਾਲ ਕੁੱਟਿਆ, ਇੱਟਾਂ ਨਾਲ ਕੁੱਟਿਆ।
ਮੈਡੀਕਲ ਰਿਪੋਰਟ ਵੀ ਹੋਈ ਹੈ?
ਰਿਪੋਰਟ ਹੋਈ ਸੀ ਪਰ ਕੋਈ ਸੁਣਵਾਈ ਨਹੀਂ।
ਕੋਈ ਕਾਰਵਾਈ ਨਹੀਂ ਹੋਈ?
ਕਾਰਵਾਈ ਨਹੀਂ ਹੋਈ।
ਪੁਲਿਸ ਕਾਰਵਾਈ ਨਹੀਂ ਕਰਦੀ?
ਕਾਰਵਾਈ ਨਹੀਂ ਹੋਈ।
ਉਹਨੂੰ ਬਚਾਉਣ ਤੇ ਲੱਗੀ ਹੈ ਉਸ ਬੰਦੇ ਨੂੰ?
ਹਾਂ।
ਹੈਂ?
ਹਾਂ।
ਠੀਕ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਬਸਤੀ ਦੇ ਰਹਿਣ ਵਾਲੇ ਹੈਗੇ ਹਾਂ।
ਕਿੰਨੀ ਉਮਰ ਤੁਹਾਡੀ?
ਮੇਰੀ 19 ਸਾਲ ਹੈ।
19 ਸਾਲ ਉਮਰ?
ਹਾਂਜੀ।
ਤੇ ਕੀ ਗੱਲਬਾਤ ਹੋਈ ਹੈ?
ਗੱਲਬਾਤ ਤੇ ਅਸੀਂ ਜਾਂਦੇ ਹੁੰਦੇ ਹਾਂ, ਸਕੂਲ ਪੜ੍ਹਦੇ ਹੈਗੇ ਹਾਂ ਅਸੀਂ ਤਾਂ, ਤੇ ਸਾਡੇ ਘਰ ਦੇ ਸਾਹਮਣੇ ਹੈਗਾ ਇੱਕ ਪੁਲਿਸ ਮੁਲਾਜ਼ਮ ਹੈਗਾ, ਜੀਆ ਲਾਲ ਉਹਦਾ ਨਾਮ ਹੈ, ਤੇ ਨਾਲ ਉਹਦਾ ਇੱਕ ਪ੍ਰਵੀਨ ਹੈਗਾ, ਉਹ ਰੇਲਵੇ ਤੇ ਭਰਤੀ ਹੈਗਾ ਹੈ, ਰੇਲਵੇ ਦੀ ਨੌਕਰੀ ਕਰਦਾ ਹੈ ਉਹ। ਤੇ ਜਦੋਂ ਵੀ ਅਸੀਂ ਸਕੂਲ ਜਾਈਦਾ ਹੁੰਦਾ ਦੋਨੋਂ ਭੈਣਾਂ, ਸਾਨੂੰ ਰਾਹ ਤੇ ਘੇਰਦਾ ਹੈ, ਸਾਡੇ ਨਾਲ ਛੇੜਛਾਨੀ ਕਰਦਾ ਹੈਗਾ, ਐਵੇਂ ਉਵੇਂ ਗੁਪਤ ਅੰਗਾਂ 'ਚ ਹੱਥ ਵੀ ਲਗਾਉਂਦਾ ਹੈ। ਤੇ ਇਹਨੂੰ ਮੇਰੀ ਨਿੱਕੀ ਭੈਣ ਨੂੰ ਕਹਿੰਦਾ ਹੈ 500 ਰੁਪਏ। ਅਸੀਂ ਅੱਧੇ ਰਾਹ ਤੇ ਅਲੱਗ-ਅਲੱਗ ਹੋ ਜਾਂਦੇ ਹਾਂ, ਇਹ ਦੂਸਰੇ ਸਕੂਲ ਜਾਂਦੀ ਹੈ, ਮੈਂ ਦੂਸਰੇ ਸਕੂਲ ਜਾਂਦੀ ਹਾਂ। ਤੇ ਇਹਨੂੰ ਅੱਧੇ ਰਾਹ ਤੇ ਕਹਿੰਦਾ 500 ਰੁਪਏ ਲੈ ਲਾ, ਮੈਨੂੰ ਤੇਰੇ ਨਾਲ ਪਿਆਰ ਹੋ ਗਿਆ, ਐਵੇਂ ਉਵੇਂ ਬੜਾ ਕੁਛ ਕਹਿੰਦਾ ਹੁੰਦਾ ਹੈ।
ਤੇ ਪੁਲਿਸ ਵਾਲਾ ਆਪਦੇ ਮੂੰਹੋਂ ਕਹਿੰਦਾ?
ਹਾਂਜੀ, ਪੁਲਿਸ ਵਾਲਾ ਆਪਦੇ ਮੂੰਹੋਂ ਕਹਿੰਦਾ ਹੈ। ਤੇ ਜੇ ਅਸੀਂ ਉਹਨੂੰ ਇੱਕ ਅੱਧੇ ਦਿਨ ਨਾ ਦਿਖੀਏ ਨਾ, ਤਾਂ ਸਾਨੂੰ ਪਤਾ ਕੀ ਕਹਿੰਦਾ? ਕਹਿੰਦਾ ਹੁੰਦਾ ਹੈ, ਜੇ ਤੁਹਾਨੂੰ ਨਾ ਵੇਖੀਏ ਨਾ, ਸਾਡਾ ਜੀਅ ਨਹੀਂ ਲੱਗਦਾ ਹੁੰਦਾ ਹੈ। ਪਤਾ ਨਹੀਂ ਕੀ ਹੋ ਜਾਂਦਾ ਜੇ ਤੈਨੂੰ ਨਾ ਦੇਖੀਏ ਤਾਂ, ਐਵੇਂ ਐਵੇਂ ਗੱਲਾਂ ਕਰਦਾ ਹੈ। ਜੇ ਅਸੀਂ ਰਾਤ ਨੂੰ ਸੌਂਦੇ ਹੁੰਦੇ ਹਾਂ, ਜੇ ਕਿਸੇ ਦਾ ਫੋਨ ਵੀ ਆ ਗਿਆ ਸਾਡੇ ਫੋਨ ਤੇ, ਸਾਡੀ ਖਿੜਕੀ ਉਹਨਾਂ ਦੇ ਘਰ ਦੇ ਸਾਹਮਣੇ ਹੈਗੀ, ਸਾਡੀ ਖਿੜਕੀ ਕੋਲ ਕੰਨ ਲਗਾ ਕੇ ਸੁਣਦਾ ਹੁੰਦਾ, ਸੁਬਾਹ ਉੱਠ ਕੇ ਪੁੱਛਦਾ ਹੁੰਦਾ, ਤੂੰ ਕਿਹਦੇ ਨਾਲ ਗੱਲ ਕਰਦੀ ਤੇ ਕਿਹਦੇ ਨਾਲ ਗੱਲ ਕਰਦੀ? ਇਹੋ ਜਿਹੀਆਂ ਵੀ ਹਰਕਤਾਂ ਕਰਦਾ ਹੁੰਦਾ। ਇਹ ਸਭ ਗੱਲ ਅਸੀਂ ਮੰਮੀ ਨੂੰ, 11 ਵਜੇ ਦੀ ਗੱਲ ਹੈਗੀ ਏ, 11 ਤਰੀਕ ਦੀ ਗੱਲ ਹੈਗੀ ਏ, ਇਹ ਸਭ ਗੱਲ ਅਸੀਂ ਆਪਦੀ ਮੰਮੀ ਨੂੰ ਦੱਸਿਆ ਘਰੇ ਆ ਕੇ ਰੋ ਰੋ ਕੇ। ਤੇ ਮੇਰੀ ਮੰਮੀ ਨੇ ਅਗਲੇ ਦਿਨ 12 ਤਰੀਕ ਨੂੰ ਇਹਨਾਂ ਦੇ ਘਰੇ ਦੱਸਣ ਗਏ, ਇਹਨਾਂ ਦੇ ਘਰੇ ਨੂੰ ਦੱਸਿਆ ਤੇ ਉਲਟਾ ਸਾਡੇ ਗਲ ਪੈ ਗਏ ਤੇ ਸਾਡੇ ਫੈਮਿਲੀ ਵਾਲਿਆਂ ਨੂੰ ਬੜੀ ਮਾਰ ਕੁੱਟ ਕੀਤੀ ਹੈ ਤੇ ਮੇਰੀ ਮੰਮੀ 8 ਦਿਨ ਹਸਪਤਾਲ ਤੇ ਭਰਤੀ ਰਹੀ ਹੈਗੀ ਹੈ।
ਕਿੰਨਾ ਕੁ ਬੇਰਹਿਮੀ ਨਾਲ ਕੁੱਟਮਾਰ ਕੀਤੀ?
ਵਾਧੂ ਬੇਰਹਿਮੀ ਨਾਲ ਕੁੱਟਮਾਰ ਕੀਤੀ। ਮੇਰੀ ਭੈਣ ਮਾਨਸਿਕ ਤੌਰ ਤੇ ਜਦ ਠੀਕ ਵੀ ਨਹੀਂ ਗਈ, ਉਹਨੂੰ ਵੀ ਮਾਰ ਕੁੱਟ ਕੀਤੀ ਤੇ ਨਾਲ ਇਹਨਾਂ ਨੇ ਉਲਟਾ ਸਾਡੇ ਤੇ ਪਰਚਾ ਪਾ ਦਿੱਤਾ ਹੈ।
ਕੀ ਦਰਖਾਸਤ ਦੇ ਦਿੱਤੀ?
ਹਾਂਜੀ, ਦਰਖਾਸਤ ਦਿੱਤੀ ਗਈ।
ਤੁਹਾਡੇ
ਹਾਂਜੀ, ਇਹ ਮਾਨਸਿਕ ਹੈਗੀ, ਇਹਨੂੰ ਵੀ ਵੇਖ ਲਓ, ਇਹ ਮਾਨਸਿਕ ਹੈਗੀ ਤੇ ਇਹਦੇ ਨਾਂ ਤੇ ਵੀ ਦਰਖਾਸਤ ਦਿੱਤਾ ਹੈਗਾ ਇਹਨਾਂ ਨੇ।
ਕੀ ਇੱਕ ਬੇਟੀ ਬਚਾਓ ਬੇਟੀ ਪੜ੍ਹਾਓ ਸਰਕਾਰ ਕਹਿੰਦੀ ਹੈ, ਤੁਸੀਂ ਕਿਸ ਤਰ੍ਹਾਂ ਦੇ ਹਾਲਾਤਾਂ 'ਚ ਪੜ੍ਹੋਗੇ ਜੇ ਹਾਲਾਤ ਹੀ
ਤੇ ਹੋਰ ਹਾਲਾਤ ਹੀ ਇਹੋ ਜਿਹੇ ਹੋਣਗੇ, ਅਸੀਂ ਕਿਵੇਂ ਪੜਾਂਗੇ? ਸਰਕਾਰ ਕਿਹੜੇ ਮੂੰਹੋਂ ਕਹਿੰਦੀ ਹੈ ਬੇਟੀ ਬਚਾਓ ਬੇਟੀ ਪੜ੍ਹਾਓ?
ਤੇ ਹੁਣ ਕੀ ਮੰਗ ਹੈ ਤੁਹਾਡੀ ਇਹਦੇ ਤੇ?
ਸਾਡੀ ਇਹ ਮੰਗ ਹੈ ਸਾਨੂੰ ਇਨਸਾਫ ਮਿਲੇ, ਹੋਰ ਕੁਛ ਨਹੀਂ ਚਾਹੀਦਾ ਸਾਨੂੰ।
ਤੇ ਪੁਲਿਸ ਮੁਲਾਜ਼ਮ ਤੇ ਕਾਰਵਾਈ ਹੋਣੀ ਚਾਹੀਦੀ?
ਹਾਂਜੀ, ਜ਼ਰੂਰ ਹੋਣੀ ਚਾਹੀਦੀ ਹੈ।
ਕਿੱਥੇ ਤੈਨਾਤ ਹੈਗਾ ਬੰਦਾ?
ਇਹ ਇੱਥੇ ਹੈਗਾ ਹੈ, ਮੰਡੀ ਗੁਰੂ ਹਰਸਹਾਏ ਦਾ ਹੈਗੇ ਥਾਣੇ 'ਚ। ਹਾਂਜੀ।
ਥਾਣੇ 'ਚ ਲੱਗਾ ਹੈ?
ਹਾਂਜੀ।
ਕਿੱਥੋਂ ਦਾ ਰਹਿਣ?
ਪੁਲਿਸ ਮੁਲਾਜ਼ਮ ਇੱਥੇ ਦਾ ਹੀ ਰਹਿਣ ਵਾਲਾ ਹੈਗਾ।
ਕਿਹੜੀ ਬਸਤੀ ਦਾ?
ਰੇਲਵੇ ਬਸਤੀ ਦੀ।
ਠੀਕ, ਕਾਰਵਾਈ
ਸਾਡੇ ਘਰ ਦੇ ਬਿਲਕੁਲ ਸਾਹਮਣੇ ਹੀ ਹੈ।
ਠੀਕ, ਹੁਣ ਕਾਰਵਾਈ
ਤੇ ਸਾਡੀ ਕਾਰਵਾਈ, ਸਾਡੀ ਵੱਲੋਂ ਕੁਛ ਨਹੀਂ ਹੁੰਦਾ ਪਿਆ, ਇਹਨੇ ਸਾਰਿਆਂ ਨੂੰ ਉਹ ਕੀਤਾ ਹੈ, ਸਾਰਿਆਂ ਨੂੰ ਪੈਸੇ ਖਵਾ ਖਵਾ ਕੇ ਰੱਖਿਆ, ਸਾਡੀ ਬਸਤੀ ਵਾਲੇ ਤੋਂ ਵੀ ਸਾਰੇ ਤੋਂ ਸਾਈਨ ਸੁਨ ਕਰਾ ਕੇ ਰੱਖਿਆ ਗਿਆ ਨੇ।
ਠੀਕ।
ਸਾਡੀ ਬਸਤੀ, ਹਾਂ, ਸਾਡੇ ਖਿਲਾਫ ਬਸਤੀ ਵਾਲਿਆਂ ਨੂੰ ਇਹਨੇ ਖੜਾ ਕੀਤਾ ਹੈਗਾ ਹੈ। ਪੈਸੇ ਦੇ ਦੇ ਕੇ ਰਾਤ ਨੂੰ 9 ਵਜੇ ਸਾਰੇ ਤੋਂ ਸਾਈਨ ਕਰਾਇਆ ਹੈ, ਜੇ ਐਵੇਂ ਐਵੇਂ ਕਹਿਣਾ ਹੈ, ਜੇ ਐਵੇਂ ਐਵੇਂ ਕਰਦੀ ਹੈਗੀ ਇਹਨਾਂ ਦੇ ਘਰ ਤੇ। ਤੇ ਜੇ ਸਾਡੇ ਘਰੇ ਕੋਈ ਵੀ ਰਿਸ਼ਤੇਦਾਰ ਵੀ ਆਂਦਾ ਹੈ ਨਾ, ਸਾਡੇ ਰਿਸ਼ਤੇਦਾਰ ਤੋਂ ਪ੍ਰੂਫ ਮੰਗਦਾ ਹੈ, ਕਹਿੰਦੇ ਕਿੱਥੇ ਦੇ ਰਹਿਣ ਵਾਲੇ, ਐਵੇਂ ਉਵੇਂ ਦੇ, ਉਹਨਾਂ ਤੋਂ ਆਧਾਰ ਕਾਰਡ ਪੁੱਛਦਾ ਹੁੰਦਾ ਹੈ, ਦੇਖਦਾ ਹੁੰਦਾ ਹੈ।
ਇਹ ਕੌਣ ਹੁੰਦਾ ਪੁੱਛਣ ਵਾਲਾ?
ਤੇ ਹੋਰ ਇਹ ਕੌਣ ਹੁੰਦਾ ਸਾਡੇ ਤੋਂ ਪੁੱਛਣ ਵਾਲਾ? ਜੇ ਸਾਡੇ ਘਰ ਕੋਈ ਰਿਸ਼ਤੇਦਾਰ ਆ ਗਿਆ, ਮੇਰੇ ਪਾਪਾ ਮਜ਼ਦੂਰੀ ਕਰਦੇ ਨੇ, ਜੇ ਉਹਨਾਂ ਦੇ ਕੰਮ ਕਾਰਜ ਬਾਰੇ ਕੁਛ ਆ ਜਾਂਦੇ ਨੇ ਕੋਈ ਲੋਕੀ, ਉਹਨਾਂ ਤੋਂ ਹੀ ਪੁੱਛਣ ਲੱਗ ਜਾਂਦੇ ਜੇ ਤੁਸੀਂ ਕੌਣ ਹੈਗੇ ਜੀ, ਕਾਹਦੇ ਗੱਲੋਂ ਆਂਦੇ, ਤੇ ਸਾਡੇ ਤੇ ਇਲਜ਼ਾਮ ਲਗਾਉਂਦੇ ਜੇ ਅਸੀਂ ਧੰਦੇ ਕਰਦੇ ਹਾਂ।
ਠੀਕ, ਧੰਦੇ ਦਾ ਇਲਜ਼ਾਮ ਲਗਾਉਂਦਾ?
ਹਾਂਜੀ, ਧੰਦੇ ਦਾ ਇਲਜ਼ਾਮ ਲਗਾਉਂਦਾ ਹੈਗਾ।
ਹੁਣ ਕਾਰਵਾਈ ਹੋਣੀ ਚਾਹੀਦੀ ਹੈ ਇਹੋ ਜਿਹੀ?
ਹਾਂਜੀ, ਹੋਣੀ ਚਾਹੀਦੀ ਹੈ।
ਕਿੱਥੋਂ ਦੇ ਰਹਿਣ ਵਾਲੇ ਤੇ ਕੀ ਨਾਮ ਤੁਹਾਡਾ?
मेरे नाम?
ਹਾਂ।
मेरा नाम तो गुड्डी है।
ਗੁੱਡੀ ਹੈ ਜੀ, ਕਿੱਥੇ ਰਹਿੰਦੇ ਤੁਸੀਂ?
वो रेलवे बस्ती रहते हैं जी।
ਹਾਂ, ਕੀ ਗੱਲਬਾਤ ਹੋਈ ਜਿਹੜੀ ਤੁਹਾਡੀ ਲੜਕੀਆਂ ਨਾਲ ਛੇੜਛਾੜ?
मेरे लड़की के ਗੱਲਬਾਤ हुआ, दोनों ਕੁੜੀ स्कूल जाता रहा। हाँ। लड़ाई से एक दिन पहले तो आया रात जब 3 बजे पढ़ के, तो दोनों ਕੁੜੀ मेरा रोने लगा कि मम्मी, हम स्कूल नहीं जाएंगे। तो हम कहे की ਗਲ हो गया? तो कहता है बोलो से जिया लाल ए परवीन ना बोलू ऐसे करके मेरे का करता है, गंदे निगाह से देखता है। कहता है बोलो कि तू बोलू ਮੇਰੇ ਨਾਲ प्यार कर लो, पैसे दिखाता है मम्मी, बहुत कुछ बोलता है वो लड़की। तो हम उसका घर गया कहने के लिए, ठीक है जी, से मेरे ਕੁੜੀ को क्यों एमे कहता हैगा, ਤੈਨੂੰ शर्म नहीं लगता, ਤੁਸੀਂ अंकल अंकल ਵਰਗੇ है, से शर्म कर लिया करो। तो वो मेरे पर ਗਲ पड़ गया, कहता है बोलो कि तेरा ਕੁੜੀ ਚੰਗੀ नहीं है, तू तो जात के मुस्लिम है, तेरा कोई काम नहीं देगा। बोलो से हम तेरा जी करेगा ना तो वो करेंगे, हम वर्दी वाले हैगा, पुलिस में नौकरी लगा है। ठीक है, तो ये धमकी मार के, ये मेरे धमकियाँ मार के मेरे घर में अंदर ਵੜ के ये मेरा परिवार के मेरे सारे के कूट के दो, मेरा ਕੁੜੀ एक जरा कमली हैगी, वो ਕੁੜੀ का वो भी के लात मारा, वो भी के मारा तो मुंह से ब्लेड आने लगा, ठीक है। और लात मारा मुंह पर, फैट मारा तो वो भी के ब्लेड आने लगा ਕੁੜੀ के। आ मेरा दोनों ਕੁੜੀ के बाल पकड़ के खींच के आ बाहर लाइन पर ले गया, मेरे सारे पेट में लात मारा।
आपके कपड़े भी फाड़े?
कपड़ा मेरा फाड़ा, वो वीडियो बनाने लगा। कहता हम वीडियो बनाएंगे। हम कहा कि चलो कोई ना वीडियो बना, तो डर से नहीं बनाया। मेरा मारकूट हुआ था। मेरा घर वाला के कूटा, मेरा मुंडा एक है, सारे के कूटा। फिर हम हॉस्पिटल चला गया फिरोजपुर, ਉੱਥੇ भर्ती हो गया 8 दिन। तो ये मेरे ਕੁੜੀ को का किया, उसका कल होकर लेके चला गया थाना। जब थाना ले गया 11 बजे के करीब में, तो मेरा ਕੁੜੀ को बैठाए रखा, छोड़ा 5 बजे। जब मेरा ਕੁੜੀ आया घरे, तो फिर ये शाम के खिड़की तर खड़ा होके मेरे जंगले तर बोलता है जिया लाल कि तू मेरे मुसलमान हैगा, मेरे कुछ नहीं कर सकेगा, जो मर्जी हम करें, मेरा वर्दी के हैगा धौंस दिखा रहा है। ठीक है, एक ਕੁੜੀ मेरे फोन करके कहा, मम्मी ये जे ਗਲ है। हम कहा कोई ना बेटा, इधर से हम छुट्टी होके आते हैं ना, फिर करेंगे कोई मसला हल। तो फिर जाके मेरा ਕੁੜੀ के कहता है कि तेरे ਨਾਲ नहीं देखते हैं तो प्यार हो गया है, तू मेरे दिल नहीं लगता है, तेरे ਨਾਲ जो मैं करके रहेंगे बाकी करके रहेंगे, तेरा स्कूल से जहाँ से मर्जी हम चकवा सकते हैं। तो ये ਕੁੜੀ को जब से लड़ाई हुआ तो हम डर से पढ़ने नहीं जाने देते हैं। जब आया फिरोजपुर से हम अपना बयान लेके तो इधर गया देने के लिए, तो इधर गुरु शहर में ये जिया लाल सारे के पैसे दे के रखा है, कार्रवाई मेरे नहीं करने देता है।
कोई सुनवाई नहीं हो रही?
कोई सुनवाई मेरे नहीं होता है। कहता है बोलू मेरे तूरे यहाँ कोई नहीं है, मेरे सारे है।
ठीक। अब मांग क्या आपकी? कार्रवाई होनी चाहिए?
मेरे मांग है यही हैगा कि मेरे कार्रवाई होना चाहिए।
कार्रवाई होनी ਅੰਕਲ, ਤੁਹਾਡੇ ਤੇ ਨਾ ਇੱਕ ਬਲੇਮ ਲਾ ਰਹੇ ਨੇ ਕਿ ਤੁਸੀਂ ਛੋਟੀਆਂ ਬੱਚੀਆਂ ਨਾਬਾਲਗ ਨੇ, ਉਹਨਾਂ ਦੇ ਗੁਪਤ ਅੰਗਾਂ ਤੇ ਹੱਥ ਲਾਉਂਦੇ ਹੋ, ਕੀ ਕਹਿਣਾ ਤੁਹਾਡਾ?
ਇਹ ਜਨਾਬ ਜੀ, ਹੁਣ ਕੀ ਦੱਸੀਏ, ਸਾਰੇ ਮੁਹੱਲੇ ਨੂੰ ਪਤਾ ਹੈ। ਅੱਗੇ ਵੀ ਇਹਨਾਂ ਨੇ ਮੇਰੇ ਖਿਲਾਫ ਦਰਖਾਸਤ ਦਿੱਤੀ, ਇਲਜ਼ਾਮ ਲਾਏ ਸੀ, ਜੋ ਕਿ ਇੱਥੇ ਮਤਲਬ ਮੁਤਬਰ ਆਦਮੀਆਂ ਨੇ ਮਿਲ ਕੇ ਉਹਦੇ ਵਿੱਚ ਇਹ ਝੂਠੀ ਪਾਈ ਗਈ, ਜੋ ਕਿ ਮੇਰੇ ਕੋਲ ਵੀਡੀਓ ਸੀ ਉਦੋਂ ਉਸ ਵਕਤ ਦੀ। ਉਸ ਵਕਤ ਹੁਣ ਲੱਭਦੀ ਨਹੀਂ ਵੀ, ਵੀਡੀਓ ਡਿਲੀਟ ਹੋ ਚੁੱਕੀ ਹੈ। ਜੋ ਕਿ ਜਿਹੜਾ ਰਾਜੀਨਾਮਾ ਹੈ, ਇਹਨਾਂ ਨੇ ਲਿਖਾ ਹੈ, ਮਾਫੀ ਮੰਗੀ, ਉਹ ਸਾਡੇ ਕੋਲ ਸਬੂਤ ਹੈਗਾ। ਬਾਕੀ ਮੁਹੱਲੇ ਦੇ ਖਿਲਾਫ ਵੀ ਮਤਲਬ ਜਿਹੜਾ ਬਾਕੀ ਮੁਹੱਲੇ ਦੇ ਖਿਲਾਫ ਵੀ ਮਤਲਬ ਇਹਨਾਂ ਨੇ ਆਬਜੈਕਸ਼ਨ ਲਾਉਂਦੇ ਨੇ, ਮਤਲਬ ਤੂੰ ਆਈ ਹੈ, ਫਲਾਣਾ ਆਈ ਹੈ, ਢਿਮੀਕਾ ਆਈ ਹੈ, ਮਤਲਬ ਲੜਕੀਆਂ ਮਤਲਬ ਕਿਸੇ ਨਾਲ ਮਾੜਾ ਜਿਹਾ ਬੋਲ ਜਾਣ, ਮੰਨ ਲਾ ਕੋਈ ਬੰਦਾ ਆਇਆ ਨਾ ਘਰੇ ਸ਼ਰਾਬੀ, ਕੋਈ ਵੀ ਬੰਦਾ ਆਉਂਦਾ ਹੈ, ਮਤਲਬ ਮੁਹੱਲੇ ਵਾਲੇ ਰੋਕਦਾ ਹੈ ਤਾਂ ਉਹਨਾਂ ਨੂੰ ਧਮਕੀਆਂ ਦਿੰਦੇ, ਅਸੀਂ ਤਾਂ ਮਤਲਬ ਤੁਸੀਂ ਸਾਡੇ ਘਰੇ ਬੰਦਾ ਕੋਈ ਆਇਆ ਰੋਕਿਆ ਤਾਂ ਅਸੀਂ ਤੁਹਾਡੇ ਤੇ ਇਲਜ਼ਾਮ ਲਾ ਕੇ ਅਸੀਂ ਫਸਾ ਦੇਣਾ ਤੁਹਾਨੂੰ। ਇਹਨਾਂ ਨੇ ਸਾਡੇ ਇੱਕ ਵਾਰੀ ਨਹੀਂ, ਦੋ ਤਿੰਨ ਵਾਰੀ ਵੀ ਪੇਸ਼ ਕੀਤਾ, ਜੋ ਕਿ ਅਸੀਂ ਥਾਣੇ ਵੀ ਦਰਖਾਸਤ, ਥਾਣੇ ਵੀ ਰਾਜੀਨਾਮਾ ਹੋਇਆ ਸੀ।
ਤੁਹਾਡੇ ਤੇ ਬਲੇਮ ਲਾ ਰਹੀਆਂ, ਤੁਹਾਡਾ ਹੀ ਕਹਿਣਾ ਝੂਠੇ ਬਲੇਮ ਨੇ ਸਾਰੇ?
ਨਹੀਂ, ਬਿਲਕੁਲ ਸਰ, ਜਰਾ ਸਰਾਸਰ ਝੂਠ ਨੇ। ਇਹਨਾਂ ਨੇ ਮਤਲਬ ਸਾਡੀ ਤਾਂ ਧੀਆਂ ਸਮਾਨ ਹੈ, ਸਾਡੀ ਉਹਦੇ ਨਾਲ ਸਾਡੇ ਕੁੜੀਆਂ ਦੇ ਵੀ ਜਵਾਕ ਹੋ ਗਏ ਨੇ। ਸਾਡੀ ਤੇ ਧੀਆਂ ਸਮਾਨ, ਅਸੀਂ ਤਾਂ ਕਦੇ ਇਹੋ ਜਿਹਾ ਸੋਚਿਆ ਵੀ ਨਹੀਂ ਇਹ ਮਤਲਬ ਇੱਥੋਂ ਤੱਕ ਇਹ ਗਿਰੀ ਹਰਕਤ ਕਰ ਸਕਦੇ ਨੇ।
ਠੀਕ। ਸਰ, ਕੀ ਨਾਮ ਹੈ ਤੁਹਾਡਾ ਜੀ?
ਪ੍ਰਵੀਨ ਕੁਮਾਰ ਹੈ ਜੀ ਮੇਰਾ ਨਾਮ।
ਤੁਹਾਡੇ ਤੇ ਇੱਕ ਬਲੇਮ ਲੱਗ ਰਿਹਾ ਜੀ ਕਿ ਤੁਸੀਂ ਨਾਬਾਲਗ ਲੜਕੀਆਂ ਨੇ, ਉਹਨਾਂ ਨਾਲ ਕੀ ਹੈ, ਉਹਨਾਂ ਦੇ ਗੁਪਤ ਅੰਗਾਂ ਤੇ ਟੱਚ ਕਰਦੇ ਹੋ। ਤੁਹਾਡੀ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਚੱਲ ਰਹੀ ਹੈ, ਕੀ ਤੁਹਾਡਾ ਕਹਿਣਾ ਹੈ ਜੀ ਇਸ ਬਾਰੇ?
ਮੈਂ ਕਹਿੰਦਾ ਜੀ, ਆਹ ਮਹੱਲਾ ਸਾਰਾ ਖੜਾ ਹੈ, ਇਹਨਾਂ ਵਿੱਚੋਂ ਕੋਈ ਬੰਦਾ ਵੀ ਕਹਿ ਦੇਵੇ ਕਿ ਪ੍ਰਵੀਨ ਇਹੋ ਜਿਹਾ ਬੰਦਾ ਹੈ, ਤੇ ਜਿਵੇਂ ਕਹਿਣਗੇ ਮੈਂ ਉਵੇਂ ਰਾਜੀ ਹਾਂ। ਮੈਂ ਡਿਊਟੀ ਤੇ ਜਾਣਾ, ਇੱਕ ਸਤਨਾਮ ਕਚੂਰਾ ਹੈ ਜੀ, ਉਹ ਹਰਾਸਮੈਂਟ ਕਰਦਾ ਮੈਨੂੰ ਡਿਊਟੀ ਤੇ, ਪਰੇਸ਼ਾਨ ਕਰਦਾ ਬਹੁਤ ਜ਼ਿਆਦਾ। ਪਹਿਲਾਂ ਵੀ ਉਹਦੀ ਮੈਂ ਐਪਲੀਕੇਸ਼ਨ ਦਿੱਤੀ ਹੋਈ ਹੈ।
ਕੀ ਕਹਿੰਦਾ ਕੀ ਉਹ?
ਬਸ ਉਹ ਐਵੇਂ ਉਹਦਾ ਕੰਮ ਹੀ ਇਹ ਹੈ। ਆਹ ਹੁਣ ਇਹਨਾਂ ਦਾ ਧੰਦਾ ਚੱਕਿਆ ਇਹਨਾਂ ਨੇ। ਇਹ ਮੇਰੇ ਫਾਦਰ ਸਾਹਿਬ ਨੇ, ਉਂਗਲ ਵੱਢਤੀ ਇਹਨਾਂ ਨੇ। ਉਹਦਾ ਘਰ ਕਿੱਥੇ ਹੈ ਤੇ ਇਹਨਾਂ ਦਾ ਘਰ ਕਿੱਥੇ ਹੈ ਜੀ। ਬਹੁਤ ਪਰੇਸ਼ਾਨ ਕੀਤਾ ਹੋਇਆ ਉਹਨੇ।
ਨਹੀਂ, ਇਹ ਲੜਕੀਆਂ ਕਿਉਂ ਬਲੇਮ ਲਾ ਰਹੀਆਂ ਤੁਹਾਡੇ ਤੇ?
ਮੈਂ ਤਾਂ ਕਹਿੰਦਾ ਜੀ ਮੈਨੂੰ ਪ੍ਰੂਫ ਕਰਨਾ ਕਿੱਥੇ ਮਿਲਿਆ ਇਹਨਾਂ ਨੂੰ ਮੈਂ, ਮੈਨੂੰ ਦੱਸਣ। ਸਵੇਰ ਮੈਂ ਚਲਾ ਜਾਂਦਾ, ਸ਼ਾਮ ਨੂੰ ਉਹਦੀ ਡਿਊਟੀ ਤੋਂ ਆਉਣਾ ਮੈਂ। ਮੈਨੂੰ ਦੱਸਣ ਨਾ, ਇਹਨਾਂ ਦਾ ਕੰਮ ਹੀ ਇਹ ਹੈ ਜੀ, ਕੋਈ ਰੇਲਵੇ ਦਾ ਜਾਂ ਕੋਈ ਕਰਮਚਾਰੀ, ਕੋਈ ਸਰਕਾਰੀ ਨੌਕਰੀ ਵਾਲਾ ਬੰਦਾ ਇਹਨਾਂ ਨੂੰ ਮਿਲ ਜਾਵੇ, ਇਹਨਾਂ ਨੂੰ ਫਸਾ ਲੈਣਾ। ਫਸਾ ਕੇ ਥਾਣੇ ਜਾ ਕੇ ਉੱਚ ਅਧਿਕਾਰੀਆਂ ਨੂੰ ਜਾ ਕੇ ਇਹਨਾਂ ਰਿਪੋਰਟ ਕਰ ਦੇਣੀ ਹੈ ਜੀ, ਬੰਦਾ ਐਂ ਕਰਦਾ। ਇਹਨਾਂ ਦਾ ਧੰਦਾ ਹੀ ਇਹੀ ਹੈ। ਇਹ 2000 ਹਾਂਜੀ, ਹਾਂਜੀ, ਸਰਕਾਰੀ ਮੁਲਾਜ਼ਮ ਆ।
ਸਰਕਾਰੀ ਮੁਲਾਜ਼ਮਾਂ ਨੂੰ ਟਾਰਗੇਟ ਕਰਦੇ?
ਫਾਦਰ ਸਾਹਿਬ ਮੇਰੇ ਰੇਲਵੇ 'ਚ ਰਿਟਾਇਰ ਹੋਏ ਨੇ ਪਹਿਲਾਂ ਵੀ ਇਹਨਾਂ ਤੇ ਕਾਫੀ ਬਲੇਮ ਲੱਗੇ ਨੇ, 2020 ਤੋਂ ਵੀ ਦਰਖਾਸਤਾਂ ਪਹਿਲਾਂ ਦਿੱਤੀਆਂ ਨੇ।
ਜੀ।
ਅੱਜ ਤੋਂ 12 ਦਿਨ ਹੋ ਗਏ ਸਾਨੂੰ ਉੱਥੇ ਦਿੱਤੇ ਨੂੰ, ਬਿਆਨ ਦਿੱਤੇ ਹੋਏ ਨੇ, ਅਜੇ ਤੱਕ ਪਰਚਾ ਨਹੀਂ ਹੋਇਆ ਇਹਨਾਂ ਤੇ। ਕਿਸੇ ਕੱਪੜੇ ਪਾੜ ਕੇ ਪੇਸ਼ ਹੋ ਜਾਂਦੀ ਅਫਸਰਾਂ ਕੋਲ, ਕਿਸੇ ਉੱਚ ਅਧਿਕਾਰੀ ਨੂੰ ਜਾ ਕੇ ਝੂਠੀਆਂ ਉਹ ਦੇ ਦਿੰਦੀਆਂ ਨੇ। ਇੱਕ ਸਤਨਾਮ ਕਚੂਰਾ ਜੀ, ਉਹ ਵੀ ਇਹਨਾਂ ਦੀ ਗਲਤ ਬੰਦਿਆਂ ਦੀ ਸਪੋਰਟ ਕਰ ਰਿਹਾ ਹੈ।
ਠੀਕ ਹੈ।
ਤੇ ਅਸੀਂ ਤਾਂ ਇਹੀ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਮਹੱਲੇ ਵਾਲਿਆਂ ਨੂੰ ਸੁਣ ਕੇ ਤੇ ਉਹਨਾਂ ਤੇ ਜੋ ਸਖਤ ਤੋਂ ਸਖਤ ਕਾਰਵਾਈ ਬਣਦੀ ਕੀਤੀ ਜਾਵੇ ਇਹਨਾਂ ਤੇ।
ਠੀਕ ਹੈ, ਨਾਮ ਕੀ ਹੈ ਜੀ ਉਹਨਾਂ ਦਾ?
ਇਹ ਗੁੱਡੀ ਜੀ ਲੇਡੀਜ਼ ਦਾ ਨਾਮ ਤੇ ਉਹਦੇ ਘਰ ਵਾਲੇ ਦਾ ਨਾਮ ਅਨਿਲ, ਤੇ ਮੁੰਡਾ ਜਿਹੜਾ ਬਦਮਾਸ਼, ਉਹ ਅੱਗੇ ਵੀ ਧਮਕੀਆਂ ਦੇ ਰਿਹਾ ਸਾਨੂੰ। ਡਿਊਟੀ ਤੇ ਜਾਈਦਾ ਤਾਂ ਵੀ ਧਮਕੀਆਂ ਦਿੰਦਾ ਹੈ, ਕਹਿੰਦਾ ਤੁਹਾਨੂੰ ਮਾਰ ਦਿਆਂਗਾ, ਜਾਨੋਂ ਮਾਰ ਦਿਆਂਗਾ, ਤੇਰੇ ਪਰਿਵਾਰ ਨੂੰ ਮਾਰ ਦਿਆਂਗਾ।
ਉਹਨਾਂ ਦੇ ਕੇਸ ਚੱਲੀ ਜਾਂਦੇ ਨੇ।
ਪਹਿਲਾਂ ਵੀ ਕੇਸ ਚੱਲਦੇ ਪਏ ਨੇ ਜੀ।
ਕਤਲ ਕੀਤਾ ਹੋਇਆ ਹੈ।
ਤੇ ਪਾਰਕ ਦੇ ਵਿੱਚ ਵੀ ਲੁੱਟ ਖੋਹ ਹੋਈ ਸੀ, ਉਹਨਾਂ ਦਾ ਨਾਮ ਆਇਆ ਸੀ, 209 ਦਾ ਮੁਕੱਦਮਾ ਵੀ ਆ ਉਹਨਾਂ ਤੇ ਪਹਿਲਾਂ। ਆਏ ਦਿਨ ਹੀ ਉਹ ਮੰਨ ਲਓ ਉਹ ਕਰੀ ਜਾਂਦੇ ਨੇ ਬਸ। ਅਸੀਂ ਨੌਕਰੀ ਪੇਸ਼ਾ ਬੰਦੇ ਆ, ਅਸੀਂ ਫਿਰ ਵੀ ਨਹੀਂ ਕਹਿੰਦੇ ਵੀ ਚੱਲ ਅਸੀਂ ਪਰਿਵਾਰ ਪਾਲਣਾ ਹੀ ਆਪਦਾ ਵੇਖਣਾ ਹੈ। ਫਾਦਰ ਸਾਹਿਬ ਮੇਰੇ ਇਹਨਾਂ ਦੇ ਦਿੱਲੀਓਂ ਇਲਾਜ ਚੱਲਦਾ ਪਿਆ ਜੀ। ਡਾਕਟਰ ਨੇ ਕਿਹਾ ਵੀ ਇਹਨਾਂ ਦੇ ਨਹੀਂ, ਇਹਨਾਂ ਨੂੰ ਟੈਨਸ਼ਨ ਦੇਣੀ ਗੀ, ਲੇਕਿਨ ਉਹ ਬਸ
ਇਹਨਾਂ ਨਾਲ ਕੋਈ ਝਗੜਾ ਨਹੀਂ ਹੋਇਆ। ਫੂਲ ਚੰਦ ਦੇ ਮੁੰਡੇ ਆਉਂਦੇ ਸੀ ਇੱਥੇ, ਉਹਨੂੰ ਉਸ ਦਿਨ ਰੋਕਿਆ, ਉਸ ਦਿਨ ਉਹਨਾਂ ਨੇ ਕੁੱਟਮਾਰ ਕੀਤੀ ਜੀ। ਕਹਿੰਦੇ ਇਹਨੂੰ ਕਿਉਂ ਰੋਕਦੇ ਜੀ? ਹਾਂਜੀ, ਇਹ ਮੇਰਾ ਬੱਚਾ ਹੈ। ਹੁਣ ਮਾਂ ਪਿਓ ਨੂੰ ਕੋਈ ਤਕਲੀਫ ਹੋਵੇ ਕਿ ਬੱਚੇ ਨੇ ਤਾਂ ਦਵਾਈ ਕਰਾਣੀ, ਸਟੈਂਟ ਲੈਣਾ, ਹਰ ਕੁਛ ਕਰਨਾ ਹੈਗਾ। ਕੌਣ ਕਰੇਗਾ ਜੋ ਬੱਚੇ ਨਾ ਕਰਨਗੇ? ਤਾਂ ਇਹ ਇਤਰਾਜ਼ ਕਰਦੇ ਨੇ।
ਇੱਥੇ ਜੀ ਮਹੱਲਾ ਰੋਕਦਾ ਇਹਨਾਂ ਨੂੰ ਆ ਕੇ, ਲੇਕਿਨ ਰਾਤ ਬਰਾਤ ਆਪਦਾ, ਮੈਂ ਕਹਿਣਾ ਨਹੀਂ ਚਾਹੁੰਦਾ ਜੀ, ਬਹੁਤ ਗਲਤ ਕੰਮ ਕਰਦੇ ਨੇ, ਬਹੁਤ ਹੀ ਜ਼ਿਆਦਾ। ਤੇ ਜਿਹੜਾ ਇਹਨੂੰ ਸਮਝਾਉਂਦਾ ਤਾਂ ਕਾਪਾ ਕੱਢ ਲੈਂਦੇ ਨੇ ਮਾਰਨ ਵਾਸਤੇ। ਮਹੱਲੇ ਵਾਲੇ ਪਾਸੋਂ, ਸਾਰਿਆਂ ਪਾਸੋਂ ਦਰਖਾਸਤਾਂ ਦਿੱਤੀਆਂ ਹੋਈਆਂ ਨੇ, ਤੁਹਾਨੂੰ ਵਿਖਾ ਵੀ ਦਿੰਨੇ ਆ। ਧਮਕੀਆਂ ਵੀ ਦੇ ਰਹੇ ਨੇ ਵੀ ਤੁਹਾਨੂੰ ਮਾਰ ਦਿਆਂਗੇ, ਐਂ ਕਰ ਦਿਆਂਗੇ, ਉਹ ਕਰਾਂਗੇ। ਮੇਰਾ ਬ੍ਰਦਰ ਸੀਗਾ, ਹੁਣ ਗਏ ਹੋਏ ਨੇ। ਉਹਨਾਂ ਨੂੰ ਕਹਿੰਦੇ ਤੇਰੀ ਲੱਤ ਵੱਢ ਦਿਆਂਗੇ, ਕਹਿੰਦੇ ਤੇਰੇ ਪਰਿਵਾਰ ਹੈਗਾ, ਤੁਹਾਨੂੰ ਮਾਰ ਦਿਆਂਗੇ, ਜਾਨੋਂ ਮਾਰ ਦਿਆਂਗੇ। ਬੜੀ ਧਮਕੀਆਂ ਆ ਰਹੀਆਂ ਨੇ ਸਾਨੂੰ ਅਜੇ। ਲੇਕਿਨ ਅਸੀਂ ਪ੍ਰਸ਼ਾਸਨ ਤੋਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹਨਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਜਿਹੜੇ ਝੂਠੇ ਬਲੇਮ ਲਾ ਰਹੇ ਨੇ, ਇਹਨਾਂ ਨੂੰ ਨੱਥ ਪਾਈ ਜਾਵੇ।
ਠੀਕ ਹੈ।